ਜਾਗੋਆਂ ਤੇ ਜਾਣ ਵਾਲੇ ਹੋ ਜਾਓ ਸਾਵਧਾਨ। ਉੱਦਾਂ ਤਾਂ ਲੋਕੀ ਚਲੋ ਜਾਂਦੇ ਆ, ਬਾਕੀ ਚੱਕਰ ਇਦਾਂ ਆ ਬਈ ਵਿਆਹਾਂ ਦਾ ਸੀਜ਼ਨ ਪੂਰੇ ਜ਼ੋਰਾਂ ਦੇ ਉੱਤੇ ਚੱਲ ਰਿਹਾ ਆ, ਸਾਰਿਆਂ ਨੂੰ ਪਤਾ ਆ। ਜਦੋਂ ਵੀ ਕੋਈ ਜਾਗੋ ਦਾ ਪ੍ਰੋਗਰਾਮ ਆਉਂਦਾ ਆ ਜਾਂ ਵਿਆਹ ਦਾ ਪ੍ਰੋਗਰਾਮ ਆਉਂਦਾ, ਬੰਦਾ ਬੜੇ ਚਾਅ ਦੇ ਨਾਲ ਕੱਪੜੇ ਲੀੜੇ ਖਰੀਦਦਾ ਆ। ਕੋਈ ਕਹਿੰਦਾ ਮੈਂ ਜਾਗੋ ਦੇ ਉੱਤੇ ਕੁੜਤਾ ਪਜਾਮਾ ਪਾਉਣਾ ਆ, ਸਾਰਿਆਂ ਨੇ ਇੱਕੋ ਜਿਹੇ ਸੂਟ ਪਾਉਣੇ ਆ ਜਾਂ ਸਾਰਿਆਂ ਨੇ ਇੱਕੋ ਜਿਹੇ ਕੁੜਤੇ ਪਜਾਮੇ ਪਾਉਣੇ ਆ। ਬੜਾ ਬੰਦਾ ਰੀਝਾਂ ਦੇ ਨਾਲ ਪੈਸੇ ਲਾਉਂਦਾ ਆ ਕੁੜਤੇ ਪਜਾਮਿਆਂ ਦੇ ਉੱਤੇ ਜਾਂ ਆਪਣੇ ਕੱਪੜਿਆਂ ਦੇ ਉੱਤੇ। ਪਰ ਉਹਨੂੰ ਅਸਲ ਗੱਲ ਦਾ ਜਿਹੜਾ ਕੋਈ ਹੋਰ ਉਹਦੇ ਨਾਲ ਕਈਆਂ ਨਾਲ ਸਿਸਟਮ ਹੋ ਜਾਣਾ ਹੁੰਦਾ, ਉਹਦੇ ਬਾਰੇ ਉਹਨੂੰ ਨਹੀਂ ਪਤਾ ਹੁੰਦਾ। ਉਹਨੂੰ ਆਪਣੇ ਚਾਅ ਦੇ ਵਿੱਚ ਹੀ ਤੁਰਿਆ ਫਿਰਦਾ ਹੁੰਦਾ ਵੀ ਅਸੀਂ ਫਲਾਨੇ ਦਿਨ ਨੂੰ ਜਾਗੋ ਤੇ ਜਾਣਾ ਆ, ਵੀ ਸਾਡੇ ਰਿਸ਼ਤੇਦਾਰਾਂ ਦੀ ਜਾਗੋ ਆ। ਤੇ ਇੱਦਾਂ ਹੀ ਕੀ ਗੱਲ ਹੋਈ, ਪਹਿਲੀ ਤਾਂ ਗੱਲ ਇਹ ਆ ਵੀ ਜਦੋਂ ਵੀ ਤੁਸੀਂ ਜਾਗੋ ਦੇ ਉੱਤੇ ਜਾਣਾ ਆ, ਤੁਸੀਂ ਇਕੱਲਾ ਮਾਈਂਡ ਇਹ ਨਹੀਂ ਲੈ ਕੇ ਜਾਣਾ ਬਈ ਅਸੀਂ ਅੱਜ ਰਾਤ ਨੂੰ ਜਾਗੋ ਦੇ ਉੱਤੇ ਜਾਣਾ ਆ ਤਾਂ ਉੱਥੋਂ ਅਸੀਂ ਰਾਤ ਨੂੰ ਗਿਆਰਾਂ ਵਜੇ, ਬਾਰਾਂ ਵਜੇ, ਇੱਕ ਵਜੇ ਵਾਪਸ ਆਉਣਾ ਆ, ਠੀਕ ਆ। ਕਈ ਬੰਦੇ ਇੱਦਾਂ ਦਿਮਾਗ ਦੇ ਨਾਲ ਸਾਰਾ ਆਪਣਾ ਸਿਸਟਮ ਜੋ ਵੀ ਉਹਨਾਂ ਨੇ ਆਪਣਾ ਪ੍ਰੋਗਰਾਮ ਜਾਂ ਸ਼ਡਿਊਲ ਬਣਾਇਆ ਹੁੰਦਾ ਆ, ਉਸ ਹਿਸਾਬ ਦੇ ਨਾਲ ਕਰਦੇ ਆ। ਚੱਕਰ ਕੀ ਹੋਇਆ, ਇੱਕ ਬੰਦਾ ਸੀਗਾ ਜਿੱਦਾਂ ਉਹ ਆਪਣੀ ਫੈਮਿਲੀ ਦੇ ਨਾਲ ਆਪਣੇ ਰਿਸ਼ਤੇਦਾਰਾਂ ਦੀ ਜਾਗੋ ਤੇ ਗਿਆ। ਇੱਕ ਉਹਦੀ ਵਾਈਫ ਸੀ ਨਾਲ, ਉਹ ਆਪ ਸੀਗਾ ਤੇ ਦੋ ਛੋਟੇ ਛੋਟੇ ਬੱਚੇ ਸੀ। ਚਲੋ ਜਾਗੋ ਦਾ ਉਹਨਾਂ ਨੇ ਪ੍ਰੋਗਰਾਮ ਪੂਰਾ ਅਟੈਂਡ ਕੀਤਾ, ਪੂਰੇ ਭੰਗੜੇ ਸ਼ੰਗੜੇ ਪਾਏ, ਐਨ ਪੂਰਾ ਰੱਜ ਕੇ ਖਾਧਾ ਪੀਤਾ ਨਜ਼ਾਰੇ ਦੇ ਨਾਲ, ਜਾਣੀ ਕਿ ਜਿੰਨਾ ਟਾਈਮ ਉਹ ਜਾਗੋ ਵਿੱਚ ਸੀ ਪੂਰਾ ਉਹਨੇ ਸਭ ਕਾਹੇ ਦਾ ਚੇਤਾ ਭੁਲਾਤਾ। ਤੇ ਉਦੋਂ ਬਾਅਦ ਕੀ ਹੋਇਆ, ਉਹ ਸਾਢੇ ਕੁ ਬਾਰਾਂ ਇੱਕ ਦੇ ਲਾਗੇ ਛਾਗੇ ਉੱਥੋਂ ਗੱਡੀ ਚੱਕ ਕੇ ਜਦੋਂ ਤੁਰਨ ਲੱਗਾ ਤੇ ਆਪਣੇ ਪਿੰਡ ਵੱਲ ਨੂੰ ਆ ਰਿਹਾ ਸੀ। ਉਹਦਾ ਪਿੰਡ ਸੀਗਾ ਉੱਥੋਂ ਵੀਹ ਕੁ ਕਿਲੋਮੀਟਰ ਜਿਹੜੇ ਉਹ ਰਿਸ਼ਤੇਦਾਰਾਂ ਦੇ ਗਿਆ ਸੀਗਾ। ਜਦੋਂ ਆਪਣੇ ਪਿੰਡ ਤੋਂ ਥੋੜ੍ਹਾ ਜਿਹਾ ਉਹ ਤਿੰਨ ਚਾਰ ਕੁ ਕਿਲੋਮੀਟਰ ਦੂਰ ਰਹਿ ਗਿਆ ਤਾਂ ਉਹਦੇ ਮਗਰ ਦੋ ਮੋਟਰਸਾਈਕਲ ਲੱਗ ਗਏ। ਦੋ ਮੋਟਰਸਾਈਕਲ ਲੱਗ ਗਿਆ। ਹੁਣ ਰਾਤ ਨੂੰ ਦਿਖਦਾ ਕੁਛ ਨਹੀਂ ਹੈਗਾ। ਉਹ ਕਦੇ ਮੋਟਰਸਾਈਕਲ ਅੱਗੇ ਜਾਣੀ ਕਿ ਉਹਨੂੰ ਰੋਕਣ ਦੀ ਕੋਸ਼ਿਸ਼ ਕਰਦੇ ਸੀਗੇ ਵੀ ਗੱਡੀ ਰੋਕ। ਉਹ ਬੰਦੇ ਨੇ ਗੱਡੀ ਇੱਕ ਉਹਦਾ ਉੱਤੋਂ ਮਾੜਾ ਮੋਟਾ ਪੈਗ ਸ਼ੈਗ ਲੱਗਾ ਸੀਗਾ, ਗੱਡੀ ਉੱਤੋਂ ਉੱਦਾਂ ਹੀ ਨਹੀਂ ਹਿਸਾਬ ਨਾਲ ਚੱਲਦੀ ਸੀ ਤੇ ਮਾੜਾ ਮੋਟਾ ਕਦੇ ਇੱਧਰ ਨੂੰ ਗੱਡੀ ਗੁੱਡੀ ਲੌਕ ਕਰ ਲਈ, ਜਾਣੀ ਕਿ ਇੰਨਾ ਕੁ ਬਚਾਅ ਹੋ ਗਿਆ ਬਈ ਉਹਦਾ ਪਿੰਡ ਲਾਗੇ ਸੀਗਾ, ਉਹਨੇ ਗੱਡੀ ਲਿਆ ਕੇ ਪਿੰਡ ਵਿੱਚ ਵਾੜ ਦਿੱਤੀ ਤੇ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਪਿੰਡ ਆ ਗਏ ਆ, ਵੀ ਹੁਣ ਇਹਨਾਂ ਨੇ ਬਚ ਜਾਣਾ, ਤੇ ਉਹ ਗਾਹਾਂ ਨੂੰ ਦੂਜੇ ਸਾਈਡ ਨੂੰ ਨਿਕਲ ਗਿਆ ਤਾਂ ਉਹ ਬੰਦੇ ਦਾ ਹੋ ਗਿਆ ਬਚਾਅ। ਤੇ ਬਾਕੀ ਇੱਦਾਂ ਚੱਕਰ ਆ, ਜੋ ਮੈਂ ਕਹਿਣਾ ਚਾਹੁੰਦਾ ਆ ਬਈ ਜਦੋਂ ਵੀ ਜਾਗੋਆਂ ਦੇ ਉੱਤੇ ਜਾਂਦੇ ਆ, ਪਹਿਲੀ ਤਾਂ ਗੱਲ ਜਿਹੜੇ ਬੰਦੇ ਨੇ ਗੱਡੀ ਚਲਾਉਣੀ ਆ ਉਹ ਬੰਦਾ ਸ਼ਰਾਬ ਬਿਲਕੁਲ ਨਾ ਪੀਵੇ, ਸ਼ਰਾਬ ਦਾ ਸੇਵਨ ਬਿਲਕੁਲ ਨਾ ਕਰੇ।
ਕਿਉਂਕਿ ਗੱਡੀ ਚਲਾਉਣੀ ਹੁੰਦੀ ਆ, ਉਹਦੇ ਨਾਲ ਕੋਈ ਨਾ ਕੋਈ ਇੱਦਾਂ ਜੇ ਕਿਤੇ ਚੱਕਰ ਰਾਤ ਨੂੰ ਪੈ ਜਾਵੇ ਤਾਂ ਬੰਦੇ ਨੂੰ ਫਿਰ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਂਦੀ। ਜਿੱਦਾਂ ਉਹਦਾ ਤਾਂ ਚਲੋ ਬਚਾਅ ਹੋ ਗਿਆ, ਜੇ ਪਿੰਡ ਹੁੰਦਾ ਲੱਗ ਮੰਨ ਲਓ ਦੂਰ ਦਰਾਡੇ ਕਿਤੇ ਤਾਂ ਰਗੜੇ ਗਏ ਸੀ, ਤਾਂ ਅਗਲੇ ਨੇ ਥੋੜ੍ਹੀ ਘੱਟ ਕਰਨੀ ਸੀ ਘੱਟ, ਅਗਲੇ ਨੇ ਤਾਂ ਜਿਹੜਾ ਕੰਮ ਲੁੱਟ ਖੋਹ ਕਰਨੀ ਸੀਗੀ ਉਹ ਕਰ ਹੀ ਦੇਣੀ ਸੀਗੀ। ਸੋ ਜਦੋਂ ਵੀ ਕਦੇ ਜਾਣਾ ਆ, ਕੋਈ ਆਪਣਾ ਇੱਕ ਦੋ ਨਾਲ ਬੰਦੇ ਜਾਂ ਇੱਕ ਦੋ ਨਾਲ ਆਪਣੇ ਰਿਸ਼ਤੇਦਾਰਾਂ ਦੇ ਮੁੰਡੇ ਜਾਂ ਘਰਦਿਆਂ ਦਾ ਕੋਈ ਨਾ ਕੋਈ, ਜਾਣੀ ਕਿ ਘੱਟੋ ਘੱਟ ਇੱਕ ਗੱਡੀ ਦੇ ਵਿੱਚ ਦੋ ਤਿੰਨ ਮੁੰਡੇ ਹੋਣ ਜਾਂ ਦੋ ਤਿੰਨ ਬੀਬੀਆਂ ਹੋਣ, ਨਾਲ ਲੈ ਕੇ ਜਾਓ ਮੁੰਡਿਆਂ ਨੂੰ, ਕਿਉਂਕਿ ਰਾਤ ਦਾ ਸਮਾਂ ਆ, ਬਹੁਤ ਜ਼ਿਆਦਾ ਭਿਆਨਕ ਆ। ਬੰਦਾ ਕੁਛ ਹੋਰ ਸੋਚਦਾ ਤਾਂ ਹੋਰ ਕੁਛ ਹੋ ਕੁਛ ਹੋਰ ਜਾਂਦਾ ਆ। ਅਤੇ ਜਿਹੜੇ ਬੰਦੇ ਨੇ ਮੰਨ ਲਓ ਉੱਥੇ ਜਾਗੋ 'ਤੇ ਜਾ ਕੇ ਇੱਕ ਬੰਦਾ ਇੱਦਾਂ ਦਾ ਸੋਫੀ ਨਾਲ ਰੱਖੋ ਜਿਹੜਾ ਗੱਡੀ ਦੀ ਡਰਾਈਵਿੰਗ ਕਰੇ। ਕਦੇ ਵੀ ਸ਼ਰਾਬ ਪੀ ਕੇ ਗੱਡੀ ਨਾ ਚਲਾਓ ਜਦੋਂ ਵੀ ਇੱਦਾਂ ਦੇ ਪ੍ਰੋਗਰਾਮ ਤੋਂ ਆਉਣਾ ਆ, ਕਿਉਂਕਿ ਜੇ ਬਾਈ ਚਾਂਸ ਕੋਈ ਲੁੱਟ ਖੋਹ ਦਾ ਮਾਮਲਾ ਨਾ ਹੋਵੇ ਅਤੇ ਉੱਦਾਂ ਹੀ ਬੰਦਾ ਜਦੋਂ ਹੋਇਆ ਹੁੰਦਾ ਆ ਤਾਂ ਕਈ ਆਪਾਂ ਦੇਖਦੇ ਹਾਂ ਐਕਸੀਡੈਂਟ ਵਗੈਰਾ ਹੋ ਜਾਂਦੇ ਆ ਅਤੇ ਮੁੜ ਕੇ ਬਹੁਤ ਜ਼ਿਆਦਾ ਚੱਕਰ ਪੈ ਜਾਂਦਾ ਆ, ਤਾਂ ਉਹ ਫਿਰ ਜਿਹੜਾ ਖੁਸ਼ੀ ਦਾ ਮਾਹੌਲ ਹੁੰਦਾ ਆ ਉਹ ਗਮੀ ਵਿੱਚ ਬਦਲ ਜਾਂਦਾ ਆ। ਸੋ ਜਦੋਂ ਵੀ ਰਾਤ ਦੇ ਪ੍ਰੋਗਰਾਮ ਦੇ ਉੱਤੇ ਕੋਈ ਪਾਰਟੀ ਹੋਵੇ, ਕੋਈ ਜਾਗੋ ਹੋਵੇ, ਜਾਣਾ ਆ, ਨਾਲ ਇੱਕ ਦੋ ਬੰਦੇ ਜ਼ਰੂਰ ਲੈ ਕੇ ਜਾਓ ਅਤੇ ਸ਼ਰਾਬ ਦਾ ਸੇਵਨ ਉਹ ਬੰਦਾ ਬਿਲਕੁਲ ਨਾ ਕਰੇ ਜਿਹੜਾ ਇਕੱਲਾ ਬੰਦਾ ਗੱਡੀ ਲੈ ਕੇ ਗਿਆ ਆ। ਨਾਲ ਜਿਹੜਾ ਨਾਲ ਲੈ ਕੇ ਜਾਣਾ ਉਹਨੂੰ ਵੀ ਗੱਡੀ ਆਉਂਦੀ ਹੋਣੀ ਚਾਹੀਦੀ ਆ, ਗੱਡੀ ਦੀ ਡਰਾਈਵਿੰਗ ਉਹ ਕਰੇ। ਆਪ ਬੰਦੇ ਦਾ ਜੇ ਮਾੜਾ ਮੋਟਾ ਪੈਗ ਸ਼ੈਗ ਲੱਗਾ ਹੋਵੇ ਤਾਂ ਸਾਈਡ 'ਤੇ ਬਹਿ ਜਾਵੇ, ਨਹੀਂ ਤਾਂ ਜਿੱਦਾਂ ਕਹਿੰਦੇ ਹੁੰਦੇ ਸਿਆਣੇ, ਮਾੜਾ ਜਿਹਾ ਭੁੱਲਿਆ ਭਟਕਿਆ ਅਤੇ ਕੋਹਾਂ 'ਤੇ ਪੈ ਜਾਂਦਾ ਆ। ਬਹੁਤ ਆਪਣਾ ਆਪ ਹੀ ਧਿਆਨ ਰੱਖਣਾ ਚਾਹੀਦਾ, ਆਪਣਾ ਆਪ ਧਿਆਨ ਰੱਖੋ। ਕਦੇ ਵੀ ਜ਼ਿਆਦੀ ਰਾਤ ਬਰਾਤੇ ਆਪਣੀ ਫੈਮਿਲੀ ਨੂੰ ਇਕੱਲਾ ਇੱਕ ਜਣਾ ਲੈ ਕੇ ਨਾ ਜਾਓ, ਨਾਲ ਇੱਕ ਦੋ ਜਣੇ ਜ਼ਰੂਰ ਲੈ ਕੇ ਜਾਓ ਅਤੇ ਕਦੇ ਵੀ ਸ਼ਰਾਬ ਦਾ ਸੇਵਨ ਕਰਕੇ ਨਹੀਂ ਗੱਡੀ ਚਲਾਉਣੀ ਹੈਗੀ, ਇਸ ਗੱਲ ਦਾ ਧਿਆਨ ਰੱਖਣਾ ਆ। ਬਾਕੀ ਜਿੱਦਾਂ ਉਹ ਬੰਦੇ ਦੇ ਨਾਲ ਹੋਈ ਆ, ਜਿਹੜੀ ਤੁਹਾਨੂੰ ਸਟੋਰੀ ਸੁਣਾਈ ਆ, ਉਹ ਅਸਲੀ ਸਟੋਰੀ ਆ। ਮੁੰਡਾ ਆਪਣਾ ਮਿੱਤਰ ਸੀ, ਉਹਦੇ ਗਾਹਾਂ ਰਿਸ਼ਤੇਦਾਰ ਦੇ ਨਾਲ ਇੱਦਾਂ ਹੋਈ ਆ। ਉਹਨੇ ਤਾਂ ਗੱਡੀ ਨਠਾ ਕੇ ਪਿੰਡ ਵਿੱਚ ਨੂੰ ਬਾਲ ਲਈ ਤਾਂ ਉਹਦਾ ਹੋ ਗਿਆ ਬਚਾਅ। ਜੇ ਬਾਈ ਚਾਂਸ ਕਿਤੇ ਧੁੰਦ ਧੁੰਦ ਵਗੈਰਾ ਪਈ ਹੋਵੇ, ਗੱਡੀ ਹੌਲੀ ਹੌਲੀ ਹੁੰਦੀ ਆ, ਬਾਈ ਚਾਂਸ ਕੁਛ ਉਹ ਆਪਣਾ ਹਥਿਆਰ ਜੋ ਵੀ ਉਹਨਾਂ ਦੇ ਕੋਲ ਹੁੰਦੇ ਆ, ਕੋਈ ਮਾਰ ਕੇ ਕੋਈ ਸ਼ੀਸ਼ਾ ਭੰਨ ਦਿੰਦਾ, ਛੋਟੇ ਛੋਟੇ ਦੇਖੋ ਨਾਲ ਬੱਚੇ ਆ, ਤਾਂ ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦਾ। ਅਤੇ ਦੂਜੀ ਗੱਲ, ਬੀਬੀਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਚਾਹੇ ਬੀਬੀਆਂ ਦੀ ਮਿੰਨਤ ਕਰ ਲਓ, ਚਾਹੇ ਪਿਆਰ ਦੇ ਨਾਲ ਸਮਝਾ ਲਓ, ਕਦੇ ਵੀ ਰਾਤ ਨੂੰ ਕੋਈ ਗਹਿਣਾ ਗੱਟਾ ਸੋਨਾ ਵਗੈਰਾ ਪਾ ਕੇ ਬਿਲਕੁਲ ਵੀ ਰਾਤ ਦੇ ਪ੍ਰੋਗਰਾਮ ਦੇ ਉੱਤੇ ਨਹੀਂ ਜਾਣਾ ਚਾਹੀਦਾ, ਕਿਉਂਕਿ ਉਹ ਹਮੇਸ਼ਾ ਤਾਕ ਵਿੱਚ ਰਹਿੰਦੇ ਆ ਵੀ ਰਾਤ ਦੇ ਪ੍ਰੋਗਰਾਮ ਉਹ ਇੱਦਾਂ ਆਪਾਂ ਨੂੰ ਲੱਗਦਾ ਆ ਵੀ ਜਿੱਦਾਂ ਆਪਾਂ ਨੂੰ ਕੋਈ ਦੇਖਦਾ ਨਹੀਂ ਹੁੰਦਾ, ਕਿਸੇ ਨੂੰ ਆਪਣੇ ਬਾਰੇ ਪਤਾ ਨਹੀਂ ਹੁੰਦਾ, ਪਰ ਉਹਨਾਂ ਦੇ ਬੰਦੇ ਜਿਹੜੇ ਹੁੰਦੇ ਆ ਉੱਥੇ ਹੀ ਲਾਗੇ ਛਾਗੇ ਫਿਰਦੇ ਹੁੰਦੇ, ਉਹ ਸਾਰਾ ਕੁਝ ਦੇਖ ਲੈਂਦੇ ਆ ਵੀ ਐਸ ਬੀਬੀ ਦੇ ਇੰਨਾ ਸੋਨਾ ਪਾਇਆ, ਚੈਨੀਆਂ ਪਾਈਆਂ ਆ ਜਾਂ ਕੁਛ ਵੀ ਬਰੈਸਲਟ ਵਗੈਰਾ ਕੁਛ ਵੀ ਪਾਇਆ ਆ ਤੇ ਆਹ ਗੱਡੀ ਦਾ ਨੰਬਰ ਆ। ਉਹ ਸਾਰਾ ਕੁਛ ਬਾਇਓ ਡਾਟਾ ਵੀ ਦੇ ਦਿੰਦੇ ਆਪਣੇ ਨਾਲ ਦਿਆਂ ਨੂੰ ਤੇ ਆਪ ਵੀ ਮਗਰ ਪੈ ਜਾਂ ਤੁਰ ਪੈਂਦੇ ਆ ਗੱਡੀ ਦੇ ਨਾਲ। ਸੋ ਜਦੋਂ ਬੰਦੇ ਦੇ ਨਾਲ ਬੰਦੇ ਹੋਣਗੇ ਤੇ ਬਹੁਤ ਘੱਟ ਚਾਂਸ ਘੱਟ ਜਾਂਦੇ ਆ ਕਹਿਣਾ ਨਹੀਂ ਇਹਨਾਂ ਦੇ ਨਾਲ ਬੰਦੇ ਹੈਗੇ ਆ, ਕਿਉਂਕਿ ਪਿੱਛਾ ਅੱਜ ਕੱਲ੍ਹ ਤਕਰੀਬਨ ਹੋ ਹੀ ਜਾਂਦਾ ਹੈ ਜੇ ਹਿਸਾਬ ਨਾਲ ਮਾਹੌਲ ਚੱਲਦਾ ਆ। ਸੋ ਆਪਣਾ ਬਚਾਅ ਆਪ ਹੀ ਰੱਖਣਾ ਚਾਹੀਦਾ ਆ। ਬਾਕੀ ਜਦੋਂ ਫਿਰ ਸਮਾਂ ਲੰਘ ਗਿਆ, ਜਦੋਂ ਚਿੜੀਆ ਚੁੱਗ ਗਈ ਖੇਤ, ਤੇ ਫੇਰ ਪਛਤਾਉਣ ਦਾ ਕੋਈ ਫਾਇਦਾ ਨਹੀਂ ਹੈਗਾ। ਫੇਰ ਬੰਦਾ ਕਦੇ ਰਿਪੋਰਟਾਂ ਵੱਲ ਨੂੰ ਦੌੜਦਾ ਆ, ਕਦੇ ਥਾਣਿਆਂ ਵੱਲ ਨੂੰ ਦੌੜਦਾ ਆ, ਕਦੇ ਫਿਰ ਬੰਦਿਆਂ ਨੂੰ ਫੋਨ ਕਰਦਾ ਵੀ ਮੇਰੇ ਨਾਲ ਆਹ ਭਾਣਾ ਵਰਤ ਗਿਆ, ਆਓ ਮੇਰੇ ਨਾਲ। ਪਰ ਉਹਦੇ ਨਾਲੋਂ ਪਹਿਲਾਂ ਹੀ ਤੁਸੀਂ ਆਪਣੀ ਸਾਵਧਾਨੀ ਰੱਖੋ ਤੇ ਜਿਹੜੀ ਇੱਥੇ ਤੱਕ ਨੌਬਤ ਹੀ ਨਾ ਆਵੇ। ਤੇ ਬਾਕੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਜਿਹੜੇ ਪੀਣ ਦੇ ਸ਼ੌਕੀਨ ਆ ਜਾਂ ਰਾਤਾਂ ਨੂੰ ਪ੍ਰੋਗਰਾਮ ਤੇ ਜਾਣ ਦੇ ਸ਼ੌਕੀਨ ਆ ਜਾਂ ਜਿਹੜੀਆਂ ਬੀਬੀਆਂ ਗਹਿਣਾ ਗੱਟਾ ਪਾਉਣ ਦੀਆਂ ਸ਼ੌਕੀਨ ਆ, ਉਹਨਾਂ ਤੱਕ ਇਹ ਵੀਡੀਓ ਵੱਧ ਤੋਂ ਵੱਧ ਪਹੁੰਚੇ ਤਾਂ ਜੋ ਉਹ ਇਹ ਗੱਲਾਂ ਸੁਣ ਕੇ ਮਾੜਾ ਮੋਟਾ ਗਰੇਜ ਕਰ ਸਕਣ। ਠੀਕ ਹੈ ਜੀ। ਬਾਕੀ ਆਪਣਾ ਬਚਾਅ ਆਪ ਰੱਖੋ ਤੇ ਹਮੇਸ਼ਾ ਚੌਕਸ ਰਹੋ ਤੇ ਆਪਣੇ ਨਾਲ ਬੰਦੇ ਰੱਖੋ ਜਦੋਂ ਰਾਤ ਨੂੰ ਜਾਣਾ ਆ। ਬਾਕੀ ਕਮੈਂਟ ਜ਼ਰੂਰ ਕਰਿਓ, ਇਹ ਸਲਾਹ ਜਾਂ ਜਿਹੜੀ ਤੁਹਾਨੂੰ ਅਸਲੀ ਸਟੋਰੀ ਸੁਣਾਈ ਆ ਇਹ ਤੁਹਾਨੂੰ ਕਿੱਦਾਂ ਦੀ ਲੱਗੀ, ਤੇ ਲਾਈਕ ਵੀਡੀਓ ਨੂੰ ਕਰ ਦਿਆ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ। ਇਹ ਤੁਹਾਡਾ ਆਪਣਾ ਚੈਨਲ ਆ, ਤੁਹਾਡੇ ਲਈ ਅਸੀਂ ਇਦਾਂ ਦੀਆਂ ਜਾਣਕਾਰੀ ਵਾਲੀਆਂ ਵੀਡੀਓ, ਮੋਟੀਵੇਸ਼ਨ ਵੀਡੀਓ ਲੈ ਕੇ ਆਉਂਦੇ ਰਵਾਂਗੇ, ਕਿਉਂਕਿ ਸਿਆਣੇ ਤਾਂ ਅੱਜ ਕੱਲ੍ਹ ਸਾਰੇ ਹੀ ਆ, ਸਮੇਂ-ਸਮੇਂ ਤੇ ਯਾਦ ਕਰਾਉਣਾ ਇਹ ਵੀ ਇੱਕ ਡਿਊਟੀ ਹੁੰਦੀ ਆ ਜਿਹੜੀ ਅਸੀਂ ਨਿਭਾ ਰਹੇ ਆ। ਬਾਕੀ ਤੁਹਾਡਾ ਸਾਰਿਆਂ ਦਾ ਪਿਆਰ ਚਾਹੀਦਾ ਆ। ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ ਵਿੱਚ ਰਹੋ, ਕਿਸੇ ਤੇ ਮਾੜਾ ਸਮਾਂ ਨਾ ਆਵੇ। ਧੰਨਵਾਦ ਜੀ ਸਾਰਿਆਂ ਦਾ।